ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜਿਸ ਸਮੇਂ ਭਾਈ ਸੁਬੇਗ ਸਿੰਘ ਔਰ ਭਾਈ ਸ਼ਾਹਬਾਜ਼ ਸਿੰਘ ਤਿੰਨਾਂ ਦੀ ਕੁਰਬਾਨੀ ਹੁੰਦੀ ਹੈ, ਲਗਭਗ ਉਸੇ ਸਮੇਂ ਦੇ ਵਿੱਚ ਇੱਕ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਪੰਥ ਦੇ ਸੇਵਾਦਾਰ, ਜਿਨ੍ਹਾਂ ਦਾ ਨਾਮ ਭਾਈ ਹਕੀਕਤ ਰਾਏ ਸੀ, ਉਹਨਾਂ ਨੇ ਵੀ ਆਪਣੀ ਲਾਸਾਨੀ ਕੁਰਬਾਨੀ ਦਿੱਤੀ। ਬਹੁਤ ਵੱਡੀ ਕੁਰਬਾਨੀ, ਜਿਸ ਕੁਰਬਾਨੀ ਨੂੰ ਆਪ ਜੀ ਇਸ ਸਮੇਂ ਸਰਵਣ ਕਰੋਗੇ। ਔਰ ਭਾਈ ਹਕੀਕਤ ਰਾਏ ਜੀ, ਇਹਨਾਂ ਦੀ ਕੁਰਬਾਨੀ ਦੇ ਪ੍ਰਸੰਗ ਬਹੁਤੇ ਕਰਕੇ ਸਿੱਖ ਸੰਗਤ ਵਿੱਚ ਰਾਗੀਆਂ, ਢਾਡੀਆਂ, ਕਵੀਸ਼ਰਾਂ ਦੁਆਰਾ, ਕੀਰਤਨੀਆਂ ਦੁਆਰਾ ਨਹੀਂ ਸੁਣਾਇਆ ਜਾਂਦਾ। ਇਸ ਕਰਕੇ ਆਮ ਸੰਗਤ ਨੂੰ ਭਾਈ ਹਕੀਕਤ ਰਾਏ ਜੀਆਂ ਦੀ ਸ਼ਹੀਦੀ ਬਾਰੇ ਕੋਈ ਬਹੁਤਾ ਇਲਮ ਨਹੀਂ ਹੈ। ਸੋ ਆਓ ਆਪਾਂ ਉਸ ਮਹਾਨ ਸੂਰਵੀਰ, ਮਹਾਨ ਕੁਰਬਾਨੀ ਵਾਲੇ ਯੋਧੇ ਦੀ ਕੁਰਬਾਨੀ ਨੂੰ ਯਾਦ ਕਰੀਏ। ਆਓ ਉਹਨਾਂ ਦਾ ਇਤਿਹਾਸ ਸੁਣੀਏ, ਤਾਂ ਕਿ ਸਾਡੇ ਮਨ ਵਿੱਚ ਵੀ ਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ ਦਾ ਪਿਆਰ ਬਣ ਸਕੇ ਔਰ ਧਰਮ ਦੇ ਉੱਤੇ ਅਸੀਂ ਵੀ ਅਟਲ ਅਤੇ ਦ੍ਰਿੜ ਭਰੋਸਾ, ਨਿਸ਼ਚਾ ਰੱਖ ਸਕੀਏ। ਸੋ ਵੀਰ ਹਕੀਕਤ ਰਾਏ ਜੀ, ਇਸੇ ਸਮੇਂ ਜਦੋਂ ਭਾਈ ਸੁਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਜੀਆਂ ਦੀ ਸ਼ਹੀਦੀ ਹੁੰਦੀ ਹੈ, ਲਗਭਗ ਉਸੇ ਸਮੇਂ ਹਕੀਕਤ ਰਾਏ ਨੇ ਵੀ ਆਪਣਾ ਆਪ ਧਰਮ ਉੱਤੋਂ ਵਾਰ ਦਿੱਤਾ। ਹਕੀਕਤ ਰਾਏ ਬਾਘ ਮੱਲਪੁਰੀ ਖੱਤਰੀ ਦੇ ਘਰ ਮਾਈ ਗੌਰਾਂ ਦੇ ਪੇਟੋਂ ਕੱਤਕ ਵਦੀ 12 ਸੰਮਤ 1781 ਨੂੰ ਸਿਆਲਕੋਟ ਵਿੱਚ ਪੈਦਾ ਹੋਏ। ਫਾਰਸੀ, ਅਰਬੀ ਬਹੁਤ ਚੰਗੀ ਤਰ੍ਹਾਂ ਪੜ੍ਹੀ। ਪਿਤਾ ਬਾਘ ਮੱਲ ਦਫ਼ਤਰ ਵਿੱਚ ਨੌਕਰੀ ਕਰਦਾ ਸੀ ਤੇ ਬਡਾਲੇ ਕਸਬੇ ਦੇ ਵਿੱਚ ਕਿਸ਼ਨ ਸਿੰਘ ਖੱਤਰੀ ਰਹਿੰਦਾ ਸੀ। ਉਹਨਾਂ ਦੇ ਘਰ ਇਹਨਾਂ ਦੀ ਸ਼ਾਦੀ ਹੋਈ ਤੇ ਸ਼ਾਦੀ ਤੋਂ ਬਾਅਦ ਫਿਰ ਇੱਕ ਬੇਟਾ ਪੈਦਾ ਹੋਇਆ। ਉਹਨਾਂ ਦਿਨਾਂ ਦੇ ਵਿੱਚ ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ ਆਦਿ ਬਹੁਤ ਹਠ ਵਾਲੇ ਸਿੰਘ। ਆਪਾਂ ਕਹਿੰਦੇ ਆ ਸਿੱਖੀ ਵਿੱਚ ਹਠ ਨਹੀਂ, ਪਰ ਕਿਹੜਾ ਹਠ ਨਹੀਂ ਤੇ ਕਿਹੜਾ ਹੈ? ਆਪਾਂ ਕਹਿੰਦੇ ਆ ਜਿਨ੍ਹਾਂ ਹਠੀਆਂ ਜਪੀਆਂ ਤਪੀਆਂ, ਅਰਦਾਸ ਵਿੱਚ ਆਪਾਂ ਕਹਿੰਦੇ ਆ, ਫਿਰ ਕਿਹੜੇ ਹਠੀ ਨੇ? ਆਹ ਹਠੀ ਨੇ ਜਿਨ੍ਹਾਂ ਨੇ ਹਠ ਆਪਣੇ ਧਰਮ ਲਈ ਕੀਤਾ, ਆਪਣੇ ਸਰੀਰ ਦੀ ਕੁਰਬਾਨੀ ਦੇ ਦਿੱਤੀ, ਲੇਕਿਨ ਧਰਮ ਨਹੀਂ ਛੱਡਿਆ।
ਚਲਿਆ ਗਿਆ। ਸੋ ਉਹਨਾਂ ਦਿਨਾਂ ਵਿੱਚ ਭਾਈ ਮਨੀ ਸਿੰਘ, ਤਾਰੂ ਸਿੰਘ ਆਦਿ ਬੜੇ ਹਠੀ ਸਿੰਘਾਂ ਦੇ ਧਰਮ ਉੱਪਰ ਕੁਰਬਾਨ ਹੋਣ ਦੀ ਚਰਚਾ ਸਾਰੇ ਪੰਜਾਬ ਦੇਸ਼ ਵਿੱਚ ਫੈਲ ਰਹੀ ਸੀ, ਜਿਸ ਨੂੰ ਸੁਣ ਕੇ ਹੋਰ ਵੀ ਸਿੰਘ ਔਰ ਹਿੰਦੂਆਂ ਦੇ ਦਿਲ ਧਰਮ ਉੱਤੇ ਕਾਇਮ ਹੋ ਰਹੇ ਸੀ। ਸੋ ਹਕੀਕਤ ਰਾਏ ਨੇ ਵੀ ਇਹੋ ਕਰੜੀ ਸੰਥਿਆ ਧਰਮ ਦੀ ਪੜ੍ਹ ਰੱਖੀ ਸੀ। ਇੱਕ ਦਿਨ ਦੇਵੀ ਦੇ ਪੂਜਣ ਦਾ ਟੀਕਾ ਲਾ ਕੇ ਮਕਤਬ ਵਿੱਚ ਆਇਆ ਤਾਂ ਮੁਸਲਮਾਨ ਮੁੰਡਿਆਂ ਨੇ ਹਿੰਦੂਆਂ ਦੇ ਦੇਵੀ ਦੇਵਤਿਆਂ ਨੂੰ ਬੜੀਆਂ ਬੁਰੀਆਂ ਬੁਰੀਆਂ ਗਾਲਾਂ ਦੇ ਕੇ ਹਿੰਦੂ ਧਰਮ ਦੀ ਨਿੰਦਿਆ ਅਣਹੋਈ ਬਹੁਤ ਕੀਤੀ। ਅੱਗੋਂ ਹਕੀਕਤ ਰਾਏ ਨੇ ਵੀ ਐਸੇ ਐਸੇ ਲਾਇਕ ਜਵਾਬ ਦਿੱਤੇ। ਸਾਧ ਸੰਗਤ ਜੀ, ਇੱਕ ਗੱਲ ਦਾ ਧਿਆਨ ਰੱਖਣਾ ਚਾਹੀਦਾ। ਅੱਜ ਸੋਸ਼ਲ ਮੀਡੀਆ ਤੇ ਵੇਖਿਆ ਜਾਂਦਾ ਹੈ, ਸਾਡੇ ਸਿੱਖ ਧਰਮ ਦੇ ਵੀ ਕਈ ਨੌਜਵਾਨ ਐਸੇ ਹਨ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਹਿੰਦੂ ਧਰਮ ਦੇ ਦੇਵੀ ਦੇਵਤਿਆਂ ਔਰ ਉਹਨਾਂ ਦੇ ਹੋਰ ਇਸ਼ਟਾਂ ਦੇ ਵਿਰੁੱਧ ਜਾਣੇ ਅਣਜਾਣੇ ਦੇ ਵਿੱਚ ਬਹੁਤ ਅਣਹੋਈਆਂ ਔਰ ਗਲਤ ਟਿੱਪਣੀਆਂ ਕਰਦੇ ਹਨ, ਜਦੋਂ ਕਿ ਐਸੀ ਗੱਲ ਸਾਨੂੰ ਸ਼ੋਭਾ ਨਹੀਂ ਦਿੰਦੀ। ਇਹਦੀ ਪਰਥਾਏ ਗੁਰੂ ਘਰ ਦੇ ਮਹਾਨ ਵਿਦਵਾਨ ਭਾਈ ਗੁਰਦਾਸ ਸਾਹਿਬ ਜੀਆਂ ਦੇ ਵੀ ਬਚਨ ਆਉਂਦੇ ਹਨ। ਭਾਈ ਗੁਰਦਾਸ ਸਾਹਿਬ ਜੀਆਂ ਦੇ ਚਾਰ ਵਚਨ ਹਨ। ਉਹਨਾਂ ਨੇ ਚਾਰਾਂ ਵਚਨਾਂ ਦੇ ਵਿੱਚ ਸਾਨੂੰ ਇਸ ਗੱਲ ਦਾ ਨਿਰਣਾ ਕਰਕੇ ਦਿੱਤਾ ਵੀ ਜਿਹੜਾ ਸਿੱਖ ਉਹਨੂੰ ਕੀ ਕਰਨਾ ਚਾਹੀਦਾ। ਉਹਨਾਂ ਨੇ ਉਦਾਹਰਣਾਂ ਦਿੱਤੀਆਂ, ਤਿੰਨ ਉਦਾਹਰਣਾਂ ਦੇ ਕੇ ਤੇ ਚੌਥੀ ਗੱਲ ਸਾਡੇ ਲਈ ਉਹਨਾਂ ਨੇ ਬੜੇ ਪਿਆਰ ਵਾਲੀ ਦੱਸੀ ਆ। ਚਕੋਰ ਦੀ ਪ੍ਰੀਤ ਚੰਦਰਮਾ ਨਾਲ ਹੈ। ਸੂਰਜ ਭਾਵੇਂ ਉਹ ਤੋਂ ਵੱਡਾ ਹੈ, ਪਰ ਚਕੋਰ ਸੂਰਜ ਵੱਲ ਵੇਖਣਾ ਪਸੰਦ ਨਹੀਂ ਕਰਦੀ, ਉਹਦੀ ਪ੍ਰੀਤ ਚੰਦਰਮਾ ਦੇ ਨਾਲ ਹੈ। ਜਿਸ ਤਰ੍ਹਾਂ ਪਤੀ ਵਰਤਾ ਪਤਨੀ, ਉਹਦੇ ਸਾਹਮਣੇ ਭਾਵੇਂ ਕੋਈ ਕਿੰਨਾ ਹੀ ਵੱਡਾ, ਕਿੰਨਾ ਹੀ ਕਿਸੇ ਤਰ੍ਹਾਂ ਦਾ ਕੋਈ ਆ ਜਾਵੇ, ਪਰ ਉਹਦਾ ਧਿਆਨ ਆਪਣੇ ਪਤੀ ਦੇ ਵਿੱਚ ਹੁੰਦਾ ਹੈ। ਉਹ ਦੂਸਰਿਆਂ ਦੀ ਅਵਗਿਆ ਨਹੀਂ, ਪਰ ਆਪਣੇ ਪਤੀ ਦੇ ਵਿੱਚ ਧਿਆਨ ਹੈ। ਇਸੇ ਤਰ੍ਹਾਂ ਜਿਹੜਾ ਗੁਰੂ ਜੀ ਦਾ ਸਿੱਖ ਹੈ, ਭਾਈ ਗੁਰਦਾਸ ਸਾਹਿਬ ਬਚਨ ਕਹਿ ਰਹੇ ਹਨ, ਤੈਸੇ ਗੁਰਸਿੱਖ ਆਨ ਦੇਵ ਸੇਵ ਰਹਿਤ ਪੈ। ਇਸੇ ਤਰ੍ਹਾਂ ਜਿਹੜਾ ਗੁਰੂ ਦਾ ਸਿੱਖ ਹੁੰਦਾ, ਉਹ ਹੋਰ ਅਨ ਦੇਵੀ ਦੇਵਤਿਆਂ ਦੀ ਸੇਵਾ ਤੋਂ ਰਹਿਤ ਹੁੰਦਾ ਹੈ। ਤੈਸੇ ਗੁਰਸਿੱਖ ਆਨ ਦੇਵ ਸੇਵ ਰਹਿਤ ਪੈ, ਪਰ ਕਰਦਾ ਕੀ ਹੈ? ਸਹਿਜ ਸੁਭਾਵ ਨਾ ਅਵਗਿਆ ਨਾ ਅਭਿਮਾਨ ਹੈ। ਸਹਿਜੇ ਸੁਭਾਅ ਦੇ ਵਿੱਚ ਰਹਿੰਦਾ, ਆਪਣੇ ਗੁਰੂ ਨਾਲ ਪ੍ਰੀਤ ਕਰਦਾ ਹੈ, ਪਰ ਦੂਸਰੇ ਦੇ ਕਿਸੇ ਧਰਮ ਦੀ ਵਿਰੋਧਤਾ, ਨਿੰਦਿਆ ਅਕਾਰਨ ਨਹੀਂ ਕਰਦਾ ਹੈ। ਤੋ ਇਸੇ ਤਰ੍ਹਾਂ ਉਹ ਮੁਸਲਮਾਨ ਮੁੰਡਿਆਂ ਨੇ ਬਹੁਤ ਜ਼ਿਆਦਾ ਗਲਤ ਹਿੰਦੂ ਧਰਮ ਦੀ ਨਿੰਦਿਆ ਕਰਕੇ ਬੁਰੇ ਵਚਨ, ਦੁਰਵਚਨ ਕਹੇ।
ਅੱਗੋਂ ਹਕੀਕਤ ਰਾਏ ਨੇ ਬੜੇ ਲਾਇਕ ਜਵਾਬ ਦਿੱਤੇ, ਜਿਸ ਤੋਂ ਖਿੱਝ ਕੇ ਅਬਦੁਲ ਹਕ, ਜਿਹੜਾ ਮਸ਼ਹੂਰ ਮੌਲਵੀ ਸੀ, ਉਹ ਆਪਣੇ ਮੁੰਡਿਆਂ ਦੀ ਮਦਦ ਕਰਨ ਲੱਗ ਪਿਆ। ਹੋਰ ਵੀ ਹਿੰਦੂ ਮੁਸਲਮਾਨ ਬਹੁਤ ਇਕੱਠੇ ਹੋ ਗਏ, ਪਰ ਮੁਸਲਮਾਨਾਂ ਦੀ ਬਾਦਸ਼ਾਹੀ ਦੇ ਜ਼ੁਲਮਾਂ ਤੋਂ ਡਰਦੇ ਮਾਰੇ ਕਿਸੇ ਹਿੰਦੂ ਨੇ ਹਕੀਕਤ ਰਾਏ ਦਾ ਪੱਖ ਨਾ ਕੀਤਾ। ਹਕੀਕਤ ਰਾਏ ਇਲਮ ਫਾਰਸੀ ਅਰਬੀ ਵਿੱਚ ਤਾਂ ਪਹਿਲਾਂ ਹੀ ਤੇਜ਼ ਸੀ, ਪਰ ਧਰਮ ਉੱਤੇ ਜਾਨ ਤੱਕ ਅਰਪਣ ਕਰਨ ਦੇਣ ਦਾ ਹੌਸਲਾ ਸਿੱਖ ਦੀ ਬੇਟੀ ਦੇ ਸੰਬੰਧ ਕਰਕੇ ਹੋ ਗਿਆ ਸੀ, ਕਿਉਂਕਿ ਹਕੀਕਤ ਰਾਏ ਦਾ ਵਿਆਹ ਇੱਕ ਸਿੱਖ ਦੀ ਬੇਟੀ ਨਾਲ ਹੋਇਆ ਸੀ ਤੇ ਸਿੱਖ ਦੀ ਬੇਟੀ ਫਿਰ ਬਾਣੀ ਪੜ੍ਹਨਾ ਔਰ ਬਾਣੀ ਨੂੰ ਸੁਣਾਉਣਾ ਔਰ ਗੁਰੂ ਘਰ ਦੇ ਸ਼ਹੀਦ ਸਿੰਘ ਸਿੰਘਣੀਆਂ ਔਰ ਉਹਨਾਂ ਦੇ ਬਚਨ ਸੁਣਾਉਣੇ, ਜਿਹਦੇ ਕਰਕੇ ਹਕੀਕਤ ਰਾਏ ਵੀ ਬਹੁਤ ਪਰਪੱਕ ਹੋ ਚੁੱਕਿਆ ਸੀ। ਔਰ ਇਸੇ ਕਰਕੇ ਚਰਚਾ ਵਿੱਚ ਉਸ ਨੇ ਆਪਣੇ ਮੁਸਲਮਾਨਾਂ ਦੀ ਪੈਗੰਬਰਾਂ ਦੀ ਬੁਰਾਈ ਤੇ ਮਜ਼ਹਬ ਇਸਲਾਮ ਦੀ ਜਾਲਸਾਜ਼ੀ ਐਸੀ ਐਸੀ ਜ਼ਾਹਰ ਕੀਤੀ, ਜਿਸ ਤੋਂ ਮੌਲਵੀ ਸਮੇਤ ਸਾਰੇ ਛੋਕਰੇ ਨਿਰੁੱਤਰ ਹੋ ਕੇ ਕਾਜੀ ਦੇ ਪਾਸ ਜਾ ਕੇ ਉਹਨਾਂ ਨੇ ਆਪਣੀ ਪੱਗ ਲਾਹ ਕੇ ਸੁੱਟ ਦਿੱਤੀ। ਕਾਜੀ ਤਾਂ ਹਮੇਸ਼ਾ ਹੀ ਹਿੰਦੂਆਂ ਦੇ ਮਜ਼ਹਬ ਉੱਤੇ ਜਲੇ ਬਲੇ ਛੁਰੀ ਚਲਾਉਂਦੇ ਰਹਿੰਦੇ ਸੀ। ਉਹਨਾਂ ਨੇ ਸਿਆਲਕੋਟ ਦੇ ਹਾਕਮ ਅਮੀਰ ਬੇਗ ਦੇ ਰੂਬਰੂ ਹਕੀਕਤ ਰਾਏ ਨੂੰ ਬੁਲਾਇਆ ਤੇ ਬੁਲਾ ਕੇ ਪੁੱਛਿਆ। ਜਦੋਂ ਪੁੱਛਿਆ, ਉਹਨੇ ਸੱਚ ਕਹਿ ਦਿੱਤਾ ਕਿ ਪਹਿਲੇ ਪਾਠਸ਼ਾਲਾ ਦੇ ਲੜਕਿਆਂ ਨੇ ਮੌਲਵੀ ਸਮੇਤ ਸਾਡੇ ਅਵਤਾਰਾਂ ਤੇ ਗੁਰੂਆਂ ਨੂੰ ਗਾਲੀ ਦੇ ਕੇ ਹਿੰਦੂ ਧਰਮ ਦੀ ਨਿੰਦਿਆ ਕੀਤੀ, ਪਿੱਛੋਂ ਮੈਂ ਵੀ ਮਜ਼ਹਬ ਇਸਲਾਮ ਦੇ ਨੁਕਸ ਕੱਢੇ। ਇਸੇ ਤਰ੍ਹਾਂ ਸਭ ਗਵਾਹਾਂ ਨੇ ਆਖਿਆ। ਹਾਕਮਾਂ ਨੇ ਤਾਂ ਬਾਲਕ ਦੀ ਬਹਿਸ ਦਾ ਤੁੱਛ ਮਾਮਲਾ ਸਮਝ ਕੇ ਕੁਝ ਥੋੜ੍ਹੀ ਜਿਹੀ ਚੱਟੀ ਲਾ ਕੇ ਹਕੀਕਤ ਰਾਏ ਨੂੰ ਛੱਡਣਾ ਚਾਹਿਆ, ਪਰ ਕਾਜ਼ੀਆਂ ਨੇ ਜਿੱਦ ਕੀਤੀ ਤੇ ਮੁਫਤੀ ਤੋਂ ਫਤਵਾ ਲਵਾ ਦਿੱਤਾ ਕਿ ਹਕੀਕਤ ਰਾਏ ਜਾਂ ਤਾਂ ਮੁਸਲਮਾਨ ਹੋਵੇ ਜਾਂ ਕਤਲ ਹੋਵੇ। ਹਾਕਮ ਦੀ ਤੇ ਕਾਜ਼ੀਆਂ ਦੀ ਫਿਰ ਰਾਏ ਸੀ ਜਿਹੜੀ ਉਹ ਇੱਕ ਨਾ ਹੋਈ, ਕਿਉਂਕਿ ਜਿਹੜੇ ਹਾਕਮ ਸੀ ਉਹ ਥੋੜ੍ਹੀ ਬਹੁਤੀ ਸਜ਼ਾ ਲਾ ਕੇ ਛੱਡਣਾ ਚਾਹੁੰਦੇ ਸੀ, ਕਿਉਂਕਿ ਉਹਨਾਂ ਨੇ ਆਪਣਾ ਰਾਜ ਭਾਗ ਕਰਨਾ ਸੀ। ਲੇਕਿਨ ਕਾਜ਼ੀ ਕਹਿੰਦੇ ਸੀ ਵੀ ਫਤਵਾ ਲਾਓ, ਜਿਹਦੇ ਕਰਕੇ 3 ਮਹੀਨੇ ਝਗੜਾ ਹੁੰਦਾ ਰਿਹਾ। ਫਿਰ ਕਾਜ਼ੀਆਂ ਨੇ ਲਾਹੌਰ ਦੇ ਸੂਬੇਦਾਰ ਖਾਨ ਬਹਾਦਰ ਪਾਸ ਚਲਾਨ ਕਰਾ ਲਿਆ ਆਪਦਾ, ਮਤਲਬ ਉੱਥੇ ਪਹੁੰਚ ਗਏ ਵੀ ਸਾਡਾ ਕੇਸ ਲਾਹੌਰ ਭੇਜ ਦਿਓ। ਫਿਰ ਹਕੀਕਤ ਰਾਏ ਦੇ ਨਾਲ ਉਹਨਾਂ ਦੀ ਮਾਂ, ਉਹਨਾਂ ਦੇ ਪਿਤਾ ਜੀ ਭਾਈ, ਭੈਣਾਂ, ਹੋਰ ਰਿਸ਼ਤੇਦਾਰ ਅਤੇ ਸ਼ਹਿਰ ਸਿਆਲਕੋਟ ਦੇ ਦਿਆਲੂ ਧਰਮਾਤਮਾ ਅਨੇਕਾਂ ਹੀ ਲੋਕ ਤੁਰ ਪਏ। ਹਕੀਕਤ ਰਾਏ ਦੀ ਘਰਵਾਲੀ ਵਿਚਾਰੀ ਸਾਰੀ ਉਮਰ ਦੇ ਰੰਡੇਪੇ ਦੀ ਅੱਗ ਦੇ ਭਾਂਬੜ ਨੂੰ ਸਾਹਮਣੇ ਦੇਖ-ਦੇਖ ਘਰ ਵਿੱਚ ਤੜਫ ਰਹੀ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਖਾਨ ਬਹਾਦਰ ਬਹੁਤ ਜ਼ੁਲਮੀ ਹੈ। ਇਸ ਕਰਕੇ ਉਹਨੂੰ ਪਤਾ ਸੀ ਮੇਰੇ ਪਤੀ ਨੂੰ ਮੁਸਲਮਾਨ ਕਰਨਗੇ, ਇਹਨੇ ਮੁਸਲਮਾਨ ਹੋਣਾ ਨਹੀਂ ਤੇ ਉਹਨਾਂ ਨੇ ਫਿਰ ਇਸ ਨੂੰ ਸਜ਼ਾ ਦੇ ਕੇ ਮੌਤ ਦੇ ਘਾਟ ਉਤਾਰ ਦੇਣਾ ਹੈ। ਉਹ ਵੀ ਕਿਸੇ ਵਕਤ ਛੁੱਟ ਆਉਣ ਦੀ ਉਮੀਦ ਵਿੱਚ ਠੰਡਾ ਹੋਂਕਾ ਭਰ ਕੇ ਕੁਝ ਧੀਰਜ ਕਰਦੀ, ਪਰ ਹੋਣਹਾਰ ਕਦੋਂ ਚੈਨ ਲੈਣ ਦਿੰਦਾ ਸੀ। ਹਕੀਕਤ ਰਾਏ ਜਿਸ ਰਸਤੇ ਤੇ ਲੰਘਿਆ, ਪਿੰਡਾਂ ਵਿੱਚ ਹਾਹਾਕਾਰ ਮਚਦਾ ਗਿਆ। ਉਸ ਵਕਤ ਐਸਾ ਕੌਣ ਸੀ ਜਿਹੜਾ ਉਹਦੀ ਲਾਇਕੀ ਤੇ ਉਮਰ ਸਹੂਰ ਦੀ ਤਰਫ ਦੇਖ ਕੇ ਹਚਕੋੜੇ ਲੈ ਲੈ ਕੇ ਨਹੀਂ ਰੋਇਆ। ਮੁਸਲਮਾਨਾਂ ਦੇ ਜ਼ੁਲਮ ਉੱਤੇ ਲਾਹਣਤਾਂ ਲਾਹਣਤਾਂ ਤੇ ਧਰਮੀਆਂ ਦੇ ਸਿਦਕ ਉੱਤੇ ਵਾਹ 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 ਕਹਿੰਦੇ ਹੋਏ ਸਭ ਲੋਕ ਅੱਖੀਆਂ ਤੋਂ ਹੰਝੂ ਸੁੱਟ ਰਹੇ ਸੀ। ਜਦ ਲਾਹੌਰ ਪਹੁੰਚੇ ਤਾਂ ਲਾਹੌਰੀ ਖਲਕਤ ਹਕੀਕਤ ਰਾਏ ਦੇ ਗੋਰੇ ਰੰਗ, ਨਾਜ਼ੁਕ ਸੁੰਦਰ ਅੰਗ, ਉੱਤਰਦੀ ਦਾੜ੍ਹੀ, ਸੋਹਣੀ ਸੂਰਤ ਤੇ ਚੰਦ ਜੈਸੇ ਮੁਖੜੇ ਨੂੰ ਦੇਖ ਕੇ ਅੱਥਰੂ ਸਿੱਟ ਰਹੀ ਸੀ। ਚੌਧਰੀ ਦਰਗਾਹੀ, ਜੋ ਸ਼ਾਹਦਰੇ ਵਾਲਾ ਬੜਾ ਮਸ਼ਹੂਰ ਆਦਮੀ ਸੀ, ਉਹਨੇ ਵੀ ਕਾਜ਼ੀਆਂ ਨੂੰ ਬਹੁਤ ਸਮਝਾਇਆ, ਪਰ ਉਹਨਾਂ ਦੁਸ਼ਟਾਂ ਨੇ ਇੱਕ ਨਾ ਮੰਨੀ। ਓੜਕ ਨਾਜ਼ਮ ਬੇਰਹਿਮ ਜ਼ਾਲਮ ਨੇ, ਜਿਹੜਾ ਜ਼ਕਰੀਏ ਖਾਨ ਦੇ ਪੁੱਤਰ ਵਿਜੇ ਖਾਂ ਕਾਜ਼ੀਆ ਦਾ ਪੜ ਕਾਜ਼ੀ ਔਰ ਜਿੱਦਵਾਦ ਦਾ ਪੁਤਲਾ ਸੀ, ਸਿਆਲਕੋਟ ਵਾਲੇ ਕਾਜ਼ੀਆਂ ਦਾ ਫਤਵਾ ਕਾਇਮ ਰੱਖ ਕੇ ਹਕੀਕਤ ਰਾਏ ਨੂੰ ਸੁਣਾ ਦਿੱਤਾ ਕਿ ਜਾਂ ਤਾਂ ਮੁਸਲਮਾਨ ਹੋ ਜਾਓ, ਨਹੀਂ ਤਾਂ ਕਤਲ ਕੀਤੇ ਜਾਓਗੇ, ਸ਼ਰ੍ਹਾ ਦਾ ਹੁਕਮ ਅਟਲ ਹੈ। ਹਕੀਕਤ ਰਾਏ ਦੀ ਤਰਫ ਜੋ ਖਲਕਤ ਚਕੋਰਾਂ ਵਾਂਗੂ ਦੇਖਦੀ ਹੋਈ ਕਹਿ ਰਹੀ ਸੀ ਕਿ ਦੇਖੀਏ ਹੁਣ ਇਹ ਤੇਲ ਦਾ ਮੋਤੀ ਬਣਦਾ ਹੈ ਕਿ ਸੁੱਚਾ ਮੋਤੀ। ਉਸਨੇ ਹਾਕਮ ਦਾ ਹੁਕਮ ਸੁਣ ਕੇ ਭੇਡ ਦੀ ਤਰ੍ਹਾਂ ਬੈਂ ਬੈਂ ਨਾ ਕੀਤਾ, ਸਗੋਂ ਸ਼ੇਰ ਵਾਂਗ ਗੱਜ ਕੇ ਵੱਡੇ ਹੌਸਲੇ ਤੇ ਖੁਸ਼ੀ ਨਾਲ ਈਮਾਨ ਧਰਮ ਖੋਹਣੇ ਵਾਲਿਆਂ ਪਰ ਥੁੱਕ ਥੁੱਕ ਕੇ ਉਸਨੇ ਤਾਂ ਕਤਲ ਹੋਣਾ ਮਨਜ਼ੂਰ ਕਰ ਲਿਆ, ਪਰ ਉਸ ਦੇ ਮਾਂ-ਬਾਪ, ਭੈਣ ਆਦਿਕ ਸੱਚੇ ਸੰਬੰਧੀਆਂ ਦੀਆਂ ਅੱਖਾਂ ਅੱਗੇ ਤਾਂ ਅੰਧਕਾਰ ਛਾ ਗਿਆ ਤੇ ਧਾਹਾਂ ਮਾਰ-ਮਾਰ, ਪਛਾੜ ਖਾ ਖਾ ਕੇ ਡਿੱਗਣ ਲੱਗ ਪਏ। ਸਿਦਕ ਧਰਮ ਵਾਲੇ ਲੋਕ ਤਾਂ ਹਕੀਕਤ ਰਾਏ ਨੂੰ ਵਾਹ ਵਾਹ ਤੇ ਧੰਨ ਜਨਮ, ਧੰਨ ਜਨਮ ਕਹਿ ਰਹੇ ਸੀ। ਬਾਕੀ ਹੋਰ ਜਿਤਨੇ ਮੂੰਹ ਓਨੀ ਭਾਸ਼ਾ। ਮਾਈ ਕੌਰਾਂ ਨੂੰ ਹੋਸ਼ ਆਈ ਤਾਂ ਦੌੜ ਕੇ ਆਪਣੇ ਪ੍ਰਾਣ ਪਿਆਰੇ ਪੁੱਤਰ ਪਾਸ ਗਈ। ਗਲਵੱਕੜੀ ਵਿੱਚ ਲੈ ਨੇਤਰਾਂ ਦੇ ਜਲ ਨਾਲ ਨੁਹਲਾ ਕਰਕੇ ਬੋਲਣ ਲੱਗੀ, ਪੁੱਤਰ, ਮੁਸਲਮਾਨ ਹੋ ਜਾ, ਮੈਂ ਤੇਰੀ ਸੂਰਤ ਨੂੰ ਤਾਂ ਵੇਖਦੀ ਰਹਾਂਗੀ। ਤੇਰੇ ਮਰੇ ਤੋਂ ਬਾਅਦ ਮੈਂ ਨਿੱਤ ਧੂਏਂ ਵਾਲੀ ਧੂਏਂ ਵਾਂਗੂ ਪਈ ਧੁਖਾਂਗੀ।
ਪੁੱਤਰ, ਮੁਸਲਮਾਨ ਹੋ ਜਾ, ਮੈਂ ਤੇਰੀ ਸੂਰਤ ਨੂੰ ਦੇਖਦੀ ਤਾਂ ਰਹਾਂਗੀ। ਤੇਰੇ ਮਰੇ ਤੋਂ ਬਾਅਦ ਤਾਂ ਮੈਂ ਗਿੱਲੀ ਧੂਈ ਵਾਂਗੂ ਧੁਖਦੀ ਰਹਾਂਗੀ। ਤੇਰੀ ਵਹੁਟੀ ਨੂੰ ਦੇਖ ਦੇਖ ਮੈਂ ਅਧਮਰੀ ਹੋਈ ਹੋਈ ਤੜਫ ਤੜਫ ਕੇ ਦਿਨ ਕੱਟਾਂਗੀ। ਇਸੇ ਤਰ੍ਹਾਂ ਬਾਪ ਨੇ ਤੇ ਸਹੁਰੇ ਨੇ ਵੀ ਸਮਝਾਇਆ। ਭੈਣਾਂ ਨੇ ਸਾਹਮਣੇ ਪਿੱਟ ਪਿੱਟ ਕੇ ਸਿਰ ਦੇ ਵਾਲ ਪੁੱਟ ਸੱਟੇ, ਪਰ ਹਕੀਕਤ ਰਾਏ ਨੇ ਕਿਸੇ ਦੀ ਨਾ ਸੁਣੀ। ਹੱਠ ਕਰਕੇ ਸਭ ਨੂੰ ਇਹੀ ਜਵਾਬ ਦਿੱਤਾ, ਦੇਖੋ, ਜਿਸ ਮੇਰੇ ਸਰੀਰ ਬਦਲੇ ਤੁਸੀਂ ਐਡਾ ਵੱਡਾ ਦੁੱਖ ਪਾ ਰਹੇ ਹੋ, ਇਸ ਨੇ ਇੱਕ ਦਿਨ ਤਾਂ ਜਾਣਾ ਹੀ ਜਾਣਾ ਹੈ। ਜੇ ਪਿੱਛੇ ਮਰ ਗਿਆ ਹੁੰਦਾ ਤਾਂ ਵੀ ਸਬਰ ਕਰਦੇ, ਜਾਂ ਅੱਗੇ ਨੂੰ ਹੈਜੇ ਆਦਿਕ ਕਿਸੇ ਬਿਮਾਰੀ ਨਾਲ ਮਰ ਗਿਆ ਫੇਰ ਵੀ ਵਿਛੋੜੇ ਦਾ ਦੁੱਖ ਤਾਂ ਝੱਲੋਗੇ। ਸੋ ਹੁਣੇ ਕਿਉਂ ਨਹੀਂ ਸਹਾਰਦੇ? ਸਗੋਂ ਤੁਸੀਂ ਆਪਣੇ ਆਪ ਨੂੰ ਵਡਭਾਗੀ ਮੰਨੋ, ਜਿਨ੍ਹਾਂ ਦਾ ਸੰਬੰਧ ਧਰਮ ਉੱਤੇ ਆਪਣੀ ਜਾਨ ਕੁਰਬਾਨ ਕਰਨ ਵਾਲੇ ਨਾਲ ਹੈ। ਇੱਕ ਹੋਰ ਤੁਸੀਂ ਆਪਣੀ ਵਡਿਆਈ ਸਮਝੋ ਕਿ ਸੈਂਕੜੇ ਲੋਕ ਰੋਜ਼ ਮਰਦੇ ਆ, ਪਰ ਨਾਮ ਸਭ ਦਾ ਹੀ ਮਿਟ ਜਾਂਦਾ ਹੈ। ਮੇਰਾ ਨਾਮ ਗੁਰੂ ਦੀ ਕਿਰਪਾ ਨਾਲ ਹਮੇਸ਼ਾ ਹੀ ਬਣਿਆ ਰਹੇਗਾ। ਜਦੋਂ ਸਕੇ ਸੰਬੰਧੀਆਂ ਦੇ ਦਰਦ ਭਰੇ ਹਾਅ ਦੇ ਨਾਅਰੇ, ਹੰਝੂਆਂ ਤੇ ਪ੍ਰਵਾਹ ਤੇ ਦੀਨਤਾਈ ਦੇ ਬਚਨ ਵੀ ਧੀਰਜ ਨੂੰ ਬਹਾਈ ਜਾਂਦੇ ਸੀ, ਪਰ ਹਕੀਕਤ ਰਾਏ ਦੇ ਸਿਦਕ ਅੱਗੇ ਕਿਸੇ ਦੀ ਪੇਸ਼ ਨਾ ਗਈ। ਹਕੀਕਤ ਰਾਏ, ਜਿਸ ਨੂੰ ਬੇਹੱਦ ਖੁਸ਼ੀ ਦਾ ਨੂਰ ਚੜ੍ਹ ਰਿਹਾ ਸੀ, ਧੀਰਜ ਧਰਮ ਦ੍ਰਿੜਾ ਕਰ ਹੱਸਦੇ ਹੱਸਦੇ ਜਲਾਦਾਂ ਨਾਲ ਨਖਾਸ ਚੌਂਕ ਵਿੱਚ ਪਹੁੰਚ ਗਿਆ ਔਰ ਉੱਥੇ ਜਾ ਕੇ 1803 ਬਿਕਰਮੀ ਸੰਮਤ ਨੂੰ ਬਸੰਤ ਪੰਚਮੀ ਦੇ ਦਿਨ ਸ਼ਹੀਦੀ ਪਾਈ। ਜਦੋਂ ਜ਼ਾਹਰਦਾਰੀ ਹਕੀਕਤ ਰਾਏ ਸ਼ਹੀਦ ਹੋ ਗਿਆ, ਉਹ ਸ਼ਹੀਦ ਤੇ ਹੋ ਗਿਆ, ਪਰ ਹਮੇਸ਼ਾ ਵਾਸਤੇ ਅਮਰ ਹੋ ਗਿਆ। ਜਿਹੜਾ ਪਰਮ ਪਦ ਜੱਗਿਆ ਜੋਗ, ਜਪ, ਤਪ, ਦਾਨ, ਪੁੰਨ ਆਦਿਕ ਹੋਰ ਕਿਸੇ ਸਾਧਨ ਤੋਂ ਨਹੀਂ ਮਿਲਦਾ, ਉਹ ਹਕੀਕਤ ਰਾਏ ਨੂੰ ਮਿਲ ਗਿਆ। ਇਸ ਦੀ ਹਕੀਕਤ ਰਾਏ ਦੀ ਸਮਾਧ ਲਾਹੌਰ ਸ਼ਾਹ ਬਿਲਾਵਲ ਬਾਗ ਦੇ ਪਾਸ ਹੈ। ਹਰੇਕ ਸਾਲ ਬਸੰਤ ਪੰਚਮੀ ਦਾ ਮੇਲਾ ਉੱਥੇ ਬੜੀ ਧੂਮ-ਧਾਮ ਨਾਲ ਲੱਗਦਾ ਹੈ। ਸੋ ਸੰਗਤ ਜੀ, ਇੱਕ ਹੁੰਦੀ ਹੈ ਮੜ੍ਹੀ, ਇੱਕ ਹੁੰਦੀ ਹੈ ਸੰਗਤ ਜੀ ਯਾਦਗਾਰ, ਔਰ ਇੱਕ ਹੁੰਦੀ ਹੈ ਸਾਧ ਸੰਗਤ ਜੀ ਸਮਾਧ। ਜਿਹੜੀ ਮੜ੍ਹੀ ਹੁੰਦੀ ਆ, ਉਹ ਆਮ ਲੋਕਾਂ ਦੀ ਹੁੰਦੀ ਆ, ਜਿਹੜੇ ਔਤ ਨਖੱਤੇ ਦੁਨੀਆ ਤੋਂ ਤੁਰ ਜਾਂਦੇ ਹਨ, ਉਹਨਾਂ ਦੀ ਇੱਕ ਮੜ੍ਹੀ ਬਣਾ ਦਿੰਦੇ ਨੇ 5-7 ਇੱਟਾਂ ਦੀ, ਤੇ ਉਹ ਉਸ ਮੱਟੀ ਦੇ ਉੱਤੇ ਰੇਤਾ ਰਾਵਾ ਵੀ ਪੈਂਦਾ ਹੈ, ਧੂੜ ਮਿੱਟੀ ਪੈਂਦੀ ਹੈ, ਹੋਰ ਪਤਾ ਨਹੀਂ ਕੀ ਕੁਝ, ਉਹ ਸ਼ਬਦ ਮੈਂ ਬੋਲਣੇ ਇੱਥੇ ਯੋਗ ਨਹੀਂ ਸਮਝਦਾ।
ਇੱਕ ਮਟੀ ਹੁੰਦੀ ਹੈ ਜਿਹਨੂੰ ਮੜ੍ਹੀ ਵੀ ਕਿਹਾ ਜਾਂਦਾ, ਔਰ ਇੱਕ ਯਾਦਗਾਰ ਹੁੰਦੀ ਹੈ। ਔਰ ਯਾਦਗਾਰ ਕਿਸੇ ਐਸੇ ਪੁਰਸ਼ ਦੀ ਬਣਦੀ ਆ ਜਿਹਨੇ ਸਮਾਜ ਲਈ, ਜਗਤ ਲਈ ਕੁਝ ਨਾ ਕੁਝ ਜਗਤ ਦਾ ਫਾਇਦਾ ਕਰਨ ਵਾਸਤੇ ਵੱਡਾ ਮਾਰਕਾ ਮਾਰਿਆ ਹੁੰਦਾ ਤੇ ਉਹਦੀ ਯਾਦਗਾਰ ਬਣਦੀ ਆ। ਤੇ ਇੱਕ ਹੁੰਦੀ ਆ ਸੰਗਤ ਜੀ ਸਮਾਧ, ਜਿਨ੍ਹਾਂ ਨੂੰ ਸਮਾਧੀ ਵੀ ਕਿਹਾ ਜਾਂਦਾ ਹੈ। ਸਮਾਧਾਂ ਉਹਨਾਂ ਦੀਆਂ ਬਣਦੀਆਂ ਨੇ ਜਿਨ੍ਹਾਂ ਨੇ ਜਿਉਂਦਿਆਂ ਜਿਉਂਦਿਆਂ ਸਮਾਧੀ ਲਾਈ ਹੋਵੇ ਜਾਂ ਜਿਨ੍ਹਾਂ ਨੇ ਅੰਤਰ ਧਿਆਨ ਹੋ ਕੇ ਆਪਣੇ ਧਰਮ ਦੇ ਕੰਮ ਉੱਤੇ ਆਪਣੀ ਟੇਕ ਤੇ ਨਿਸ਼ਚਾ ਰੱਖੀ ਹੋਏ ਤੇ ਆਪਣੇ ਸਰੀਰ ਦਾ ਬਲੀਦਾਨ ਕੀਤਾ ਹੋਵੇ। ਸੋ ਅੱਜ ਦੇ ਸਮੇਂ ਦੇ ਵਿੱਚ ਵੀ ਭਾਈ ਹਕੀਕਤ ਰਾਏ ਦੀ ਸਮਾਧ ਜਿਹੜੀ ਬਣੀ ਹੈ ਯਾਦ ਰੂਪ ਦੇ ਵਿੱਚ, ਤੇ ਉਹਨਾਂ ਦੀ ਯਾਦ ਵਿੱਚ ਬਸੰਤ ਪੰਚਮੀ ਦਾ ਮੇਲਾ ਭਰਦਾ, ਬੜੀ ਧੂਮ-ਧਾਮ ਨਾਲ ਸੰਗਤ ਮਨਾਉਂਦੀ ਹੈ। ਸੋ ਇਹ ਭਾਈ ਹਕੀਕਤ ਰਾਏ ਜੀਆਂ ਦੀ ਸ਼ਹੀਦੀ, ਉਹਦਾ ਪ੍ਰਸੰਗ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਹੈ। ਆਸ ਹੈ, ਉਮੀਦ ਹੈ ਆਪ ਜੀਆਂ ਨੂੰ ਇਹ ਬਚਨ ਜ਼ਰੂਰ ਅਵੱਸ਼ ਹੀ ਚੰਗੇ ਲੱਗਣਗੇ, ਤੁਹਾਨੂੰ ਪਸੰਦ ਆਉਣਗੇ ਤੇ ਤੁਸੀਂ ਇਹਨਾਂ ਨੂੰ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਵੰਡੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।